ਪਰ ਉਹ ਉਹਨਾਂ ਦੀ ਇੱਕ ਗੱਲ ਸੀ ਵੀ ਆਪਾਂ ਗਲਤੀ ਕੀਤੀ ਕੋਈ ਨਹੀਂ ਗੀ, ਆਪਾਂ ਜਾ ਕੇ ਫਲਾਣੇ ਥਾਂ ਮਾਫੀ ਮੰਗ ਲਈ। ਅਸੀਂ ਜਾ ਕੇ ਸਾਰਾ ਸ਼੍ਰੋਮਣੀ akali dal ਗਿਆ ਸੀਗਾ, ਬਾਬਾ ਗੁਰਬਖਸ਼ ਸਿੰਘ ਦੇ ਗੁਰਦੁਆਰਾ ਸਾਹਿਬ ਭੋਗ ਵੀ ਪਾਇਆ, ਉੱਥੇ ਮਾਫੀ ਮੰਗੀ, ਬਾਦਲ ਸਾਹਿਬ ਦੀ ਬਰਸੀ ਦੇ ਉੱਤੇ ਵੀ ਮਾਫੀ ਮੰਗੀ। ਪਰ ਜੋ ਸਿਧਾਂਤ ਹੈ, ਜੋ ਸਿਧਾਂਤ ਹੈ, ਉਸ 'ਤੇ ਨਹੀਂ ਆਏ। ਅੱਜ ਤੁਸੀਂ ਦੇਖ ਹੀ ਰਹੇ ਹੋ ਸ਼੍ਰੋਮਣੀ akali dal ਦੇ ਵਿੱਚ ਵੀ ਥੋੜ੍ਹਾ ਜਿਹਾ ਆਪਸ ਵਿੱਚ ਉਹ ਪਿਆ ਹੈ। ਸਾਰੇ ਬੰਦੇ ਚਾਹੁੰਦੇ ਨੇ ਕਿ ਜਿੰਨੀਆਂ ਸਾਡੇ ਤੋਂ ਕੋਈ ਗਲਤੀਆਂ ਹੋਈਆਂ ਨੇ, sri akal takhat sahib 'ਤੇ ਜਾ ਕੇ ਵੀ ਆਏ ਹਾਂ ਅਤੇ ਉੱਥੇ ਅਸੀਂ ਲਿਖ ਕੇ ਵੀ ਦੇ ਕੇ ਆਏ ਹਾਂ ਕਿ ਜੀ ਆਹ ਆਹ ਗਲਤੀਆਂ ਸਾਡੇ ਤੋਂ ਹੋਈਆਂ ਨੇ। ਅਸੀਂ ਉਸ ਟਾਈਮ ਦੇ ਵਿੱਚ ਚੁੱਪ ਰਹੇ, ਨਹੀਂ ਬੋਲੇ, ਬੋਲਣਾ ਚਾਹੀਦਾ ਸੀ। ਉਸ ਗੱਲ ਦੀ ਅਸੀਂ ਖਿਮਾ ਜਾਚਨਾ ਮੰਗਣ ਦੇ ਵੀ ਲਈ ਆਏ। ਅਸੀਂ ਵਿਦਇਨ ਪਾਰਟੀ ਕਹਿੰਦੇ ਵੀ ਰਹੇ ਹਾਂ, ਇਹ ਨਹੀਂ ਗੱਲ ਕਿ ਨਹੀਂ। ਤਕਰੀਬਨ ਸੱਤ ਅੱਠ ਸਾਲ ਅਸੀਂ ਲਗਾਤਾਰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਅਸੀਂ ਕਹਿੰਦੇ ਰਹੇ ਕਿ ਆਪਾਂ ਚਾਹੇ ਮਾਫੀ ਦੀ ਗੱਲ ਹੈ, ਚਾਹੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਚੋਰੀ ਦੀ ਗੱਲ ਹੈ, ਚਾਹੇ ਅੰਗ ਪਾੜਨ ਦੀ ਗੱਲ ਹੈ ਜਾਂ ਗੋਲੀ ਚੱਲਣ ਦੀ ਗੱਲ ਹੈ, ਬਹੁਤ ਵੱਡੀਆਂ ਵੱਡੀਆਂ ਗਲਤੀਆਂ, ਬਲੰਡਰ ਗਲਤੀਆਂ ਹੋਈਆਂ ਨੇ ਕਿ ਆਪਣੇ ਕੋਲ ਇੱਕੋ ਪਾਰਟੀ ਹੈ ਜਿਹਦੇ ਕੋਲ ਰਾਹ ਹੈਗਾ ਨਿਕਲਣ ਨੂੰ ਕਿ sri akal takhat sahib 'ਤੇ ਜਾ ਕੇ ਆਪਾਂ ਮਾਫੀ ਮੰਗ ਲਈਏ ਅਤੇ ਉਹਦੇ ਨਾਲ ਆਪਣੀ ਸਾਰੀ ਗੱਲ ਠੀਕ ਹੋਈ। ਪਰ ਉਹ ਉਹਨਾਂ ਦੀ ਇੱਕ ਗੱਲ ਸੀ ਵੀ ਆਪਾਂ ਗਲਤੀ ਕੀਤੀ ਕੋਈ ਨਹੀਂ ਗੀ, ਆਪਾਂ ਜਾ ਕੇ ਫਲਾਣੇ ਥਾਂ ਮਾਫੀ ਮੰਗ ਲਈ। ਅਸੀਂ ਜਾ ਕੇ ਸਾਰਾ ਸ਼੍ਰੋਮਣੀ akali dal ਗਿਆ ਸੀਗਾ, ਬਾਬਾ ਗੁਰਬਖਸ਼ ਸਿੰਘ ਦੇ ਗੁਰਦੁਆਰਾ ਸਾਹਿਬ ਭੋਗ ਵੀ ਪਾਇਆ, ਉੱਥੇ ਮਾਫੀ ਮੰਗੀ, ਬਾਦਲ ਸਾਹਿਬ ਦੀ ਬਰਸੀ ਦੇ ਉੱਤੇ ਵੀ ਮਾਫੀ ਮੰਗੀ। ਪਰ ਜੋ ਸਿਧਾਂਤ ਹੈ, ਜੋ ਸਿਧਾਂਤ ਹੈ, ਉਸ 'ਤੇ ਨਹੀਂ ਆਏ। ਜਦੋਂ ਅਸੀਂ ਦੇਖਿਆ ਕਿ ਬਿਲਕੁਲ ਹੀ ਲੋਕ ਇਸ ਗੱਲ ਨੂੰ ਮੰਨਦੇ ਨੇ ਕਿ ਅਸੀਂ ਗਲਤੀ ਕੀਤੀ ਹੈ, ਅਸੀਂ ਇਸ ਗੱਲ ਨੂੰ ਮੰਨਦੇ ਨਹੀਂ ਹਾਂ। ਚਾਰ ਕੇ ਇਲੈਕਸ਼ਨਾਂ ਤਾਂ ਵੈਸੇ ਪੰਜ ਛੇ ਹੋ ਲਈਆਂ, ਜੇ ਸਤਾਰਾਂ ਵਾਲੀ ਇਲੈਕਸ਼ਨ ਗੱਲ ਕਰ ਲਈਏ, ਫਿਰ ਉੱਨੀ ਵਾਲੀ ਇਲੈਕਸ਼ਨ ਦੀ ਗੱਲ ਕਰ ਲਈਏ, ਫਿਰ ਬਾਈ ਦੀ ਇਲੈਕਸ਼ਨ ਦੀ ਗੱਲ ਕਰ ਲਈਏ। ਆਹ ਥੋੜ੍ਹੀ ਬਾਈ ਇਲੈਕਸ਼ਨ ਹੋਈ ਹੈ ਸੰਗਰੂਰ ਵਾਲੀ, ਅਤੇ ਆਹ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਹੋਈ ਹੈ, ਇਹਦੇ ਵਿੱਚ ਸ਼੍ਰੋਮਣੀ akali dal ਦੀ ਜ਼ਮਾਨਤ ਜ਼ਬਤ ਹੋ ਗਈ, ਪਾਰਟੀ ਜ਼ਮਾਨਤ ਜ਼ਬਤ ਹੋ ਗਈ। ਜ਼ਮਾਨਤ ਜ਼ਬਤ ਪਹਿਲਾਂ ਵੀ ਹੋਈ ਸੀ ਇੱਕ ਵਾਰੀ ਨੜਿੰਨਵੇਂ ਦੇ ਵਿੱਚ, ਜਦੋਂ ਸਿਮਰਨਜੀਤ ਸਿੰਘ ਮਾਨ ਨੇ ਇਲੈਕਸ਼ਨ ਲੜੀ, ਉਦੋਂ ਵੀ ਸ਼੍ਰੋਮਣੀ akali dal ਦੀ ਜ਼ਮਾਨਤ ਜ਼ਬਤ ਹੋ ਗਈ ਸੀ। ਪਰ ਉਦੋਂ ਪੰਥ ਦੀ ਵੋਟ ਪੰਥ ਨੂੰ ਚਲੀ ਗਈ ਸੀ। ਜਿਵੇਂ ਹੁਣ ਅੰਮ੍ਰਿਤਪਾਲ ਨੂੰ ਵੋਟਾਂ ਪਈਆਂ ਨੇ, ਖਾਲਸਾ ਜੀ ਨੂੰ ਵੋਟਾਂ ਪਈਆਂ ਨੇ, ਉਦੋਂ ਪੰਥ ਦੀ ਵੋਟ ਪੰਥ ਨੂੰ ਗਈ ਸੀ। ਪਰ ਐਤਕੀ ਪੰਥ ਦੀ ਵੋਟ ਪੰਥ ਨੂੰ ਨਹੀਂ ਗਈ ਹੈ। ਐਤਕੀ ਇਹ ਕਾਂਗਰਸ ਵੀ ਵਗ ਗਈ, ਇਹ ਬੀਜੇਪੀ 'ਚ ਵੀ ਵਗ ਗਈ, ਇਹ ਆਪ 'ਚ ਵੀ ਵਗ ਗਈ। ਸੋ ਇਹ ਬਹੁਤ ਮਤਲਬ ਡੂੰਘਾਈ ਨਾਲ ਸੋਚਣ ਵਾਲੀ ਗੱਲ ਹੈ। ਅਤੇ ਅਸੀਂ ਕੋਈ ਰਾਹ ਫਿਰ ਦੇਖਿਆ ਕਿ ਵੀ ਹੁਣ ਇਹ ਤੋਂ ਬਿਨਾਂ ਰਾਹ ਕੋਈ ਨਹੀਂ, ਵੀ ਜਾ ਕੇ ਜੇ ਪ੍ਰਧਾਨ ਸਾਹਿਬ ਨਹੀਂ ਜਾਂਦੇ ਹਨ ਤਾਂ ਫਿਰ ਆਪਾਂ ਆਪ ਚਲੇ ਜਾਈਏ। ਕਿਸੇ ਟਾਈਮ ਦੇ ਵਿੱਚ ਗੱਲ ਹੁੰਦੀ ਸੀ, ਆਹ ਰਾਜ ਦੀ ਗੱਲ ਤਾਂ ਆਪਾਂ ਹੁਣ ਕਰਨ ਲੱਗੇ ਹਾਂ, ਆਹ ਜਿਹੜੇ ਪੁਰਾਣੇ ਬਜ਼ੁਰਗ ਨੇ ਇਹਨਾਂ ਦਾ ਜੇਲ੍ਹਾਂ ਹੀ ਦੇਖੀਆਂ ਨੇ, ਮੋਰਚੇ ਲਾਏ ਨੇ, ਪਰ ਜਿੱਥੇ ਸ਼੍ਰੋਮਣੀ akali dal ਦਾ ਪ੍ਰਧਾਨ ਬੋਲਦਾ ਸੀ ਉੱਥੇ ਦਿੱਲੀ ਹਿੱਲ ਜਾਂਦੀ ਸੀ।
ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬੋਲਦਾ ਸੀ, ਉੱਥੇ ਦਿੱਲੀ ਹੱਲ ਜਾਂਦੀ ਸੀ। ਅੱਜ ਕੋਈ ਗੱਲ ਸੁਣਨ ਨੂੰ ਵੀ ਤਿਆਰ ਹੈ ਨਹੀਂ, ਤੇ ਇਹਦਾ ਮਤਲਬ ਕਿਤੇ ਨਾ ਕਿਤੇ ਖੜੌਤ ਆਈ ਆ, ਅਕਾਲੀ ਦਲ ਪਿੱਛੇ ਚਲਿਆ ਗਿਆ। ਸੋ ਉਹ ਮਨ ਬਣਾ ਕੇ ਅਸੀਂ ਮਨ ਬਣਾਇਆ ਕਿ ਆਪਾਂ sri akal takhat ਜਾ ਕੇ ਤੇ ਸੰਤਾਂ ਦੀ ਬਰਸੀ, ਜਿਨ੍ਹਾਂ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਹੈ ਪੰਜਾਬ ਦੇ ਲਈ, ਪੰਜਾਬੀਆਂ ਦੇ ਲਈ। ਅੱਜ ਜੇ ਦੇਖੀਏ ਨਾ, ਪੰਜਾਬੀ ਕੋਈ ਇਕੱਲੇ ਪੰਜਾਬ 'ਚ ਹੀ ਨਹੀਂ, ਸਾਰੀ ਦੁਨੀਆ ਦੇ ਵਿੱਚ ਹੀ ਵੱਸਦੇ ਨੇ ਤੇ ਸਾਰਿਆਂ ਦੇ ਲਈ ਉਹ।